ਚੌਵੀ ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਲਾਧੂਕਾ ਦੇ ਵਿੱਚ। ਮੇਲਾ ਇਸ ਵਾਰ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤਾਂ ਤੁਸੀਂ ਮੈਂ ਤੁਹਾਨੂੰ Live ਤਸਵੀਰਾਂ ਦਿਖਾਵਾਂਗਾ, ਪਿੱਛੇ ਕਬੱਡੀ ਦੇ ਮੈਚ, ਕੁਸ਼ਤੀ ਦੇ ਮੈਚ ਜਿਹੜੇ ਕਿ ਚੱਲ ਰਹੇ ਨੇ। ਤਾਂ ਸੰਗਤ ਦੀ ਗਿਣਤੀ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ, ਨੌਜਵਾਨਾਂ ਦੀ ਗਿਣਤੀ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ। ਤਾਂ ਤੁਸੀਂ ਪਿੱਛੇ ਕਮੈਂਟਰੀ ਸੁਣ ਰਹੇ ਜੇ, ਕਮੈਂਟਰੀ ਕਰ ਰਹੇ ਹਨ। ਬਹੁਤ ਸ਼ਾਨਦਾਰ ਮੇਲਾ ਲਗਾਇਆ ਜਾ ਰਿਹਾ ਹੈ। ਤਾਂ ਆਓ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ।
ਲਓ ਸਾਹਮਣੇ ਦੇਖਾਂਗੇ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਕਿ ਸ਼ੇਰਾਂ ਵੱਲੋਂ ਵੱਜੀ ਸੀ ਬੱਬਰ ਸ਼ੇਰਨੀ, ਪੰਜਾਬ ਬਾਰੇ ਮਾੜਾ ਉਹ ਬੋਲਦੀ।
ਹਾਂਜੀ ਅਸ਼ੋਕ ਜੀ, ਤੁਸੀਂ ਮੇਲੇ 'ਚ ਪਹੁੰਚੇ ਹੋ, ਪਹਿਲਾਂ ਨਾਲੋਂ ਕੁਛ ਸੰਗਤ ਵਧੀ ਹੈ ਕਿ ਪਹਿਲਾਂ ਤਰ੍ਹਾਂ ਹੀ ਸੰਗਤ ਹੈ ਜੀ?
ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ
ਜੀ।
ਚੰਡੀਗੜ੍ਹ
ਮੇਲੇ ਦੀ ਗੱਲ ਕਰੀਏ, ਇਹ ਮੇਲਾ ਪਾਕਿਸਤਾਨ ਤੋਂ ਪਹਿਲਾਂ ਦਾ ਹੀ ਲੱਗਦਾ ਹੈ, ਸੰਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਹੀ ਲੱਗਦਾ ਹੈ ਜੀ ਮੇਲਾ। ਇਹ ਸਾਵਣ ਦੀ ਦੇਸੀ ਮਹੀਨੇ ਦੀ ਤਿੰਨ ਚਾਰ ਨੂੰ ਲੱਗਦਾ ਹੈ ਜੀ। ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਹੈ। ਪਿੰਡਾਂ ਪਿੰਡ ਵਿੱਚ ਨੌਜਵਾਨ ਮੁੰਡਿਆਂ ਦੀ, ਛੋਟੇ ਵੱਡੇ ਮੁੰਡਿਆਂ ਦੀ ਕਮੇਟੀ ਬਣੀ ਹੋਈ ਹੈ ਜੋ ਇਹ ਮੇਲੇ ਦਾ ਸਾਰਾ ਪ੍ਰਬੰਧ ਕਰਦੇ ਹਨ। ਹੋਰ ਲੋਕਾਂ ਦਾ ਵੀ ਸਾਥ ਹੈਗਾ ਹੈ।
ਠੀਕ ਹੈ। ਤਾਂ ਗਰਮੀ ਬਹੁਤ ਜ਼ਿਆਦਾ ਹੈ, ਸੰਗਤ ਫਿਰ ਵੀ ਜ਼ਿਆਦਾ ਹੈ, ਪਲੇਅਰ ਖੇਡ ਰਹੇ ਨੇ ਜੀ। ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਜੀ?
ਨੌਜਵਾਨਾਂ ਨੂੰ ਸੇਧ ਇਹ ਦੇਣਾ ਚਾਹੀਦਾ, ਇਹੋ ਜਿਹੇ ਧਾਰਮਿਕ ਔਰ ਪਿੰਡ ਲੈਵਲ ਦੇ ਕੰਮਾਂ ਤੇ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ, ਜੋ ਪਿੰਡ ਵਿੱਚ ਆਪਸੀ ਭਾਈਚਾਰਾ ਕਾਇਮ ਰਹਿੰਦਾ ਹੈ। ਤੇ ਬਾਕੀ ਜੋ ਤੁਸੀਂ ਦੇਖ ਰਹੇ ਜੇ ਖੇਡਾਂ ਦਾ ਅਹ, ਪ੍ਰੋਗਰਾਮ ਚੱਲ ਰਿਹਾ ਹੈ, ਜੋ ਕਿ ਖੇਡਾਂ ਵਿੱਚ ਨੌਜਵਾਨ ਅੱਜ ਕੱਲ੍ਹ ਨਸ਼ੇ ਦਾ ਦੌਰ ਬਹੁਤ ਵੱਧ ਰਿਹਾ ਹੈ। ਜਿਸ ਤਰ੍ਹਾਂ ਇਹ ਖੇਡਾਂ ਵੱਲ ਲੋਕ ਅਹ, ਨੌਜਵਾਨ ਅਹ, ਮੁੰਡੇ ਧਿਆਨ ਦੇਣਗੇ, ਨਸ਼ਿਆਂ ਤੋਂ ਰਾਹਤ ਪਾਊਗੀ ਜੀ।
ਜਿਵੇਂ ਕਿ ਲੜਾਈ ਝਗੜਿਆਂ ਦੀ ਘਟਨਾ ਬਹੁਤ ਜ਼ਿਆਦਾ ਘਟਦੀਆਂ ਨੇ ਜਦੋਂ ਮੇਲੇ ਲੱਗਦੇ ਨੇ, ਤਾਂ ਇਸ ਵਾਰ ਕੋਈ ਘਟਨਾ ਘਟੀ ਆਪਣੇ ਪਿੰਡ ਲਾਧੂਕਾ?
ਨਹੀਂ ਜੀ, ਇਸ ਵਾਰੀ ਕੋਈ ਘਟਨਾ ਨਹੀਂ ਘਟੀ। ਸਾਡੇ ਪਿੰਡ ਵਿੱਚ ਲਗਭਗ ਆਪਸ ਵਿੱਚ ਸ਼ਾਂਤੀਪੂਰਵਕ ਮੇਲਾ ਮਨਾਇਆ ਜਾਂਦਾ ਹੈ। ਕੋਈ ਜੇ ਕੋਈ ਹੁੰਦੀ ਅਣਸੁਖਾਵੀਂ ਘਟਨਾ, ਪਹਿਲੀ ਗੱਲ ਤਾਂ ਹੋਈ ਕਦੇ ਨਹੀਂ, ਜੇ ਕੋਈ ਹੁੰਦੀ ਹੈ ਤਾਂ ਉਹਨੂੰ ਸੁਲਝਾ ਲਿਆ ਜਾਂਦਾ ਹੈ।
ਪਿੰਡ ਲਾਧੂਕਾ 'ਚ ਲਗਭਗ ਦੋ ਕਾਸਟਾਂ ਰਹਿੰਦੀਆਂ ਨੇ ਜ਼ਿਆਦਾ, ਰਾਇਸਿੱਖ ਬਰਾਦਰੀ ਔਰ ਕੰਬੋਜ ਬਰਾਦਰੀ। ਇਹਨਾਂ ਦਾ ਮਿਲ ਵਰਤਨ ਭਾਈਚਾਰਾ ਕਿਵੇਂ ਕਾਇਮ ਹੈ? ਬਿਲਕੁਲ
ਬਿਲਕੁਲ ਕਾਇਮ ਹੈ। ਇਸ ਮੇਲੇ ਪ੍ਰਤੀ ਸਾ- ਸਾਡੇ ਪਿੰਡ ਤਿੰਨ ਮੇਲੇ ਲੱਗਦੇ ਹਨ।
ਜੀ।
ਪੂਰਾ ਫੰਡ ਦੀ ਸੇਵਾ, ਦਾਣਿਆਂ ਦੀ ਸੇਵਾ, ਜੋ ਵੀ ਸੇਵਾ ਲੱਗਦੀ ਹੈ ਇਹਨਾਂ ਦੀ, ਉਹ ਸਾਰੇ ਦੋਵੇਂ ਆਪਸੀ ਬਰਾਦਰੀ ਰਲ ਕੇ ਕਰਦੀਆਂ ਨੇ।
ਠੀਕ ਹੈ। ਆਇਆ ਬਾਜੀ। ਹਾਂਜੀ, ਮੇਲਾ ਬਾਬੇ ਨਾਦਰ ਸ਼ਾਹ ਜੀ ਦਾ ਲਗਾਇਆ ਜਾ ਰਿਹਾ ਹੈ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖੋ ਨੌਜਵਾਨ ਜਿਹੜੇ ਨਾ ਆਹ ਗੇਮਾਂ ਕਰ ਰਹੇ ਨੇ ਜੀ।
ਹਾਂਜੀ ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਜੀ ਨੌਜਵਾਨ? ਥੋੜਾ ਕੈਮਰੇ ਵੱਲ ਮਾੜਾ ਇੱਧਰ।
ਬੱਚਿਆਂ ਨੇ ਦਿਨ ਰਾਤ
ਦੇਖੋ ਜੀ, ਜੋ ਸਾਡੇ ਪਿੰਡ ਲਾਧੂਕਾ ਦੇ ਵਿੱਚ ਮੇਲਾ ਮਨਾਇਆ ਜਾ ਰਿਹਾ ਹੈ, ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਵਿੱਚ ਬਹੁਤ ਵਧੀਆ ਆਪਸੀ ਭਾਈਚਾਰਾ ਕਾਇਮ ਹੈ ਔਰ ਅਸੀਂ ਮੇਲੇ ਦੇ ਵਿੱਚ ਬਾਹਰੋਂ ਟੀਮਾਂ ਸਾਡੇ ਪਿੰਡ ਆ ਕੇ ਤੇ ਜਿਹੜਾ ਮਤਲਬ ਕਬੱਡੀ ਦਾ ਜਿਹੜਾ ਮੈਚ ਮਤਲਬ
ਜੀ।
ਕਬੱਡੀ ਦਾ ਮੈਚ ਮਤਲਬ ਬੜਾ ਵਧੀਆ ਕਰਵਾ ਰਹੇ ਨੇ, ਬੜੇ ਉਤਸ਼ਾਹ ਨਾਲ, ਮਤਲਬ ਬੜੇ ਜ਼ੋਰ ਸ਼ੋਰ ਨਾਲ, ਮਤਲਬ ਜਿਹੜੇ ਸਾਡੇ ਪਿੰਡ ਦੇ ਵਿੱਚ ਜਿਹੜਾ ਕਬੱਡੀ ਦਾ ਮੈਚ ਹੋ ਰਿਹਾ ਹੈ, ਸਾਨੂੰ ਬੜੀ ਖੁਸ਼ੀ ਹੈ ਬਈ ਸਾਡੇ ਜਿਹੜੇ ਹੁਣ ਦੀ ਜਨਰੇਸ਼ਨ ਹੈ ਖੇਡਾਂ ਵੱਲ ਅ- ਵਧੇ ਔਰ ਨਸ਼ਿਆਂ ਤੋਂ ਦੂਰ ਰਵੇ ਔਰ ਆਉਣ ਵਾਲਾ ਸਮਾਂ ਜਿਹੜਾ ਸਾਡੇ ਲਈ ਚੰਗਾ ਬਣੇ।
ਜੀ।
ਤੇ ਇਸ ਕਰਕੇ ਅਸੀਂ ਆ ਕਬੱਡੀ ਦਾ ਮੈਚ ਕਰਵਾ ਰਹੇ ਹਾਂ, ਬਹੁਤ ਵਧੀਆ ਮਤਲਬ ਮੈ- ਮੈਚ ਹੋ ਰਿਹਾ ਹੈ। ਤੇ ਅਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਹੁਣ ਦੇ
ਇੱਧਰ ਤੁਸੀਂ ਅੱਗੇ ਆਓ, ਇੱਧਰ ਆਓ, ਇੱਧਰ ਇਸ ਪਾਸੇ ਆਓ, ਇੱਥੇ ਆਓ, ਇੱਧਰ ਆਓ।
ਬੱਚੀ ਦਾ ਪਿਤਾ ਵੀ ਜਿਹੜਾ
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਹੁਣ ਦੀ ਨੌਜਵਾਨ ਪੀੜ੍ਹੀ ਹੈ ਔਰ ਖੇਡਾਂ ਵੱਲ ਵਧੇ ਔਰ ਮਤਲਬ ਨਸ਼ਿਆਂ ਤੋਂ ਦੂਰ ਰਵੇ ਤੇ ਜਿਹੜੀ ਆਉਣ ਵਾਲੀ ਵਾਂਗਡੋਰ ਜਿਹੜੀ ਨਸ਼ਿਆਂ ਤੋਂ ਦੂਰ ਰਹਿ ਕੇ ਸਾਡੀ ਨੌ- ਨੌਜਵਾਨ ਪੀੜ੍ਹੀ ਨੇ ਸੰਭਾਲਣੀ ਹੈ। ਤੇ ਇਹ ਅਸੀਂ ਖੇਡਾਂ ਵੱਲ ਵਧਾਂਗੇ ਤਾਂ ਹੀ ਇਸ ਨਸ਼ੇ ਤੋਂ ਦੂਰ ਰਹਿ ਸਕਦੇ ਹਾਂ।
ਅੱਛਾ, ਹਰ ਤਰ੍ਹਾਂ ਨਾ ਜਿਵੇਂ ਜਦੋਂ ਨੌਜਵਾਨ ਇਕੱਠੇ ਹੁੰਦੇ ਨੇ, ਭੀੜ ਹੁੰਦੀ, ਮੇਲੇ ਲੱਗਦੇ, ਲੜਾਈਆਂ ਝਗੜੇ ਕਾਫੀ ਹੁੰਦੇ ਨੇ।
ਹਾਂਜੀ ਹਾਂਜੀ।
ਇਸ ਵਾਰੀ ਕੋਈ ਤੁਹਾਨੂੰ ਵੇਖਣ ਨੂੰ ਮਿਲਿਆ ਜੇ ਕੋਈ ਲੜਾਈ ਝਗੜਾ ਆਪਣੇ ਪਿੰਡ ਲਾਧੂਕਾ ਜਿਹੜਾ ਮੇਲਾ ਲੱਗਾ ਜੀ ਬਾਬਾ ਨਾਦਰ ਸ਼ਾਹ ਜੀ?
ਨਹੀਂ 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 ਜੀ ਨਹੀਂ, ਐਤਕੀ ਤਾਂ ਬਹੁਤ ਅਮਨ ਸ਼ਾਂਤੀ ਨਾਲ ਸਾਡੇ ਪਿੰਡ ਦੇ ਵਿੱਚ ਮੇਲਾ ਮਨਾਇਆ ਗਿਆ, ਬਹੁਤ ਵਧੀਆ, ਇੰਨਾ ਕਿ ਆਪਸੀ ਮਤਲਬ ਪ੍ਰੇਮ ਪਿਆਰ ਦੇ ਨਾਲ ਬਹੁਤ ਵਧੀਆ ਮੇਲਾ ਮਨਾਇਆ ਗਿਆ। ਉਹ ਇੱਕ ਇੱਕ ਅੱਧੀ ਵਾਰੀ ਮਤਲਬ ਹੋਇਆ ਸੀ ਜੋ ਸ਼ਰਾਰਤੀ ਅਨਸਰ ਹੈਗੇ ਸੀ ਜਿਨ੍ਹਾਂ ਨੇ ਮਤਲਬ ਜਿਹੜਾ ਮੇਲੇ ਦੇ ਵਿੱਚ ਮਾਹੌਲ ਨੂੰ ਖਰਾਬ ਕੀਤਾ। ਬਾਕੀ ਇਸ ਵਾਰੀ ਜਿਹੜਾ ਮੇਲਾ ਮਨਾਇਆ ਗਿਆ ਹੈ, ਬਹੁਤ ਵਧੀਆ ਵੀ ਇਹਦਾ ਸਾਰਾ ਆਪਸੀ ਭਾਈਚਾਰਾ ਸਾਡਾ ਕਾਇਮ ਹੈ, ਜਿਹਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੇ ਸੇਵਾ ਕੀਤੀ ਹੈ, ਨੌਜਵਾਨ ਪੀੜ੍ਹੀ ਨੇ ਸੇਵਾ ਕੀਤੀ ਹੈ, ਕੋਈ ਲੜਾਈ ਝਗੜਾ ਨਹੀਂ ਹੋਇਆ, ਕੁਝ ਨਹੀਂ ਹੋਇਆ। ਐਤਕੀ ਬਹੁਤ ਵਧੀਆ ਜਿਹੜਾ ਮੇਲਾ।
ਤੁਸੀਂ ਇਸੇ ਪਿੰਡ 'ਚ ਰਹਿੰਦੇ ਹੋ?
ਹਾਂਜੀ।
ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਬਾਜ ਸਿੰਘ ਹੈ ਜੀ।
ਠੀਕ ਹੈ, ਮਤਲਬ ਬਹੁਤ ਵਧੀਆ ਮੇਲਾ ਮਨਾਇਆ ਗਿਆ ਹੈ ਨੌਜਵਾਨਾਂ ਦੇ ਸਹਿਯੋਗ ਨਾਲ, ਆਲੇ ਦੁਆਲੇ ਦੇ ਸਹਿਯੋਗ ਨਾਲ ਔਰ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ।
ਬਹੁਤ- ਹਾਂ, ਹਾਂ। ਹਾਂਜੀ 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 ਹਾਂਜੀ।
ਹੋਰ ਕੋਈ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਇਹੀ ਹੈ ਜੀ ਵੀ ਸਾਨੂੰ ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਹੈ ਔਰ ਜਾਤ ਪਾਤ ਤੋਂ ਜੋ ਵੀ ਸਾਡਾ ਧਾਰਮਿਕ ਪ੍ਰੋਗਰਾਮ ਹੁੰਦਾ ਕਿਸੇ ਵੀ ਤਰ੍ਹਾਂ ਦਾ, ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਇੱਕ ਛੱਤ ਦੇ ਥੱਲੇ ਬੈਠ ਕੇ ਖੜ ਕੇ ਸਾਨੂੰ ਜਿਹੜਾ ਕਰਨਾ ਚਾਹੀਦਾ ਹੈ। ਸਾਨੂੰ ਜਾਤਾਂ ਪਾਤਾਂ ਤੋਂ ਮਤਲਬ ਵਿੱਚ ਨਹੀਂ ਰਹਿਣਾ ਚਾਹੀਦਾ ਤੇ ਸਾਨੂੰ ਆਪਸੀ ਜਿਹੜਾ ਦਿਲੀ ਪ੍ਰੇਮ ਪਿਆਰ ਸਾਡਾ ਹੋਣਾ ਚਾਹੀਦਾ, ਆਪਸੀ ਭਾਈਚਾਰਾ ਸਾਡੀ, ਆਪਸੀ ਸਾਂਝ ਸਾਡੀ ਕਾਇਮ ਹੋਣੀ ਚਾਹੀਦੀ ਹੈ ਤੇ ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਕੰਮ ਕਰੀਏ ਤੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਵੀ ਜਿਹੜਾ ਅਸੀਂ ਸੰਦੇਸ਼ ਦਈਏ ਵੀ ਜਾਤਾਂ ਪਾਤਾਂ 'ਚ ਕੋਈ ਫਾਇਦਾ ਨਹੀਂ ਹੈਗਾ ਤੇ ਅਸੀਂ ਤਰੱਕੀ ਵੱਲ ਵਧੀਏ।
ਆ ਜਾਓ ਇੱਧਰ, ਆ ਜਾਓ, ਇੱਧਰ ਆ ਕੇ ਆ ਜਾ ਅੱਗੇ।
ਆਜੋ ਆਜੋ, ਕੋਈ ਗੱਲ ਨਹੀਂ। ਤੁਸੀਂ ਮੇਲਾ ਇਸ ਇਸੇ ਪਿੰਡ ਦੇ ਕਿ ਕਿਸੇ ਹੋਰ ਪਿੰਡ ਦੇ ਜੀ?
ਮੈਂ ਸਰਸੇ ਤੋਂ ਆਇਆ
ਤੁਸੀਂ ਸਰਸੇ ਤੇ ਆਏ ਜੀ। ਪਹਿਲੀ ਵਾਰ ਆਏ ਕਿ ਪਹਿਲਾਂ ਵੀ ਤੁਸੀਂ ਆਏ ਸੀ?
ਨਹੀਂ, ਆਪਣਾ ਜੱਦੀ ਪਿੰਡ ਹੀ ਆ ਲਾਧੂਕਾ ਤੋਂ।
ਤੁਹਾਡਾ ਪਿੰਡ ਜੱਦੀ
ਬਜ਼ੁਰਗ ਆਪਣੇ ਇੱਥੋਂ ਦੇ ਸੀਗੇ।
ਜੀ, ਜੀ।
ਉਹ ਪਾਕਿਸਤਾਨ ਤੋਂ ਛੱਡ ਕੇ ਇੱਥੇ ਹੀ ਆਏ ਸੀਗੇ ਉੱਨੀ ਚ ਜਦੋਂ ਵੀ ਆਪਣੇ ਆਏ ਸੀਗੇ।
ਤੁਸੀਂ ਹਰ ਵਾਰ ਇਹ ਮੇਲਾ ਵੇਖਣ ਆਉਂਦੇ ਹੋ ਜੀ, ਹਰ ਵਾਰ?
ਹਾਂ, ਮੇਲਾ ਵੇਖਣ ਵੀ ਆਉਂਦੇ ਹਾਂ। ਵੈਸੇ ਮੈਂ ਇੱਥੇ ਡਿਊਟੀ ਆਪਣੀ ਇੱਥੇ ਆਈ ਵੀ ਆ ਤੇ ਮੈਂ ਉਹਦੇ ਕਰਕੇ ਇੱਥੇ ਆਇਆ ਵਾਂ।
ਕਿਵੇਂ ਲੱਗਿਆ ਜੀ ਤੁਹਾਨੂੰ ਮੇਲਾ?
ਮੇਲਾ ਬਹੁਤ ਵਧੀਆ ਹੈ ਜੀ, ਬਹੁਤ ਹੀ ਸ਼ਾਨਦਾਰ ਕਰ ਰਿਹਾ। ਜਿੰਨੇ ਵੀ ਭਰਾ ਮਿਲ ਜੁਲ ਕੇ ਸਭ ਤੋਂ ਵਧੀਆ ਮੈਨੂੰ ਇੱਥੇ ਵੇਖਣ ਨੂੰ ਮਿਲਿਆ, ਜਿਹੜਾ ਨਸ਼ਿਆਂ ਤੋਂ ਦੂਰ ਹੋ ਕੇ ਜਿਹੜਾ ਇਹ ਪ੍ਰੋਗਰਾਮ ਕਰ ਰਿਹਾ, ਬਹੁਤ ਵਧੀਆ ਕਰ ਰਿਹਾ।
ਜੀ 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 ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜਾ ਨੌਜਵਾਨ ਨਸ਼ਾ ਕਰਦੇ ਆ, ਲੜਾਈ ਕਰਦੇ ਆ?
ਨੌਜਵਾਨਾਂ ਨੂੰ ਇਹੀ ਸੇਧ ਦੇਣਾ ਚਾਹੁੰਦਾ ਮੈਂ ਸੰਦੇਸ਼ ਵੀ ਆਪਣਾ ਨਸ਼ਿਆਂ ਤੋਂ ਦੂਰ ਹੋ, ਖੇਡਾਂ ਵੱਲੇ ਧਿਆਨ ਦਿਓ, ਪੜ੍ਹਾਈ ਵੱਲੇ ਧਿਆਨ ਦਿਓ। ਤੇ ਅੱਜ ਦੇ ਟਾਈਮ 'ਤੇ ਜਿਹੜਾ ਵੇਖਿਆ ਜਾਵੇ, ਪੰਜਾਬ ਸਰਕਾਰ ਆ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਆ, ਨਸ਼ਿਆਂ ਤੋਂ ਦੂਰ ਲੈ ਕੇ ਜਾ ਰਹੀ ਆ, ਖੇਡਾਂ ਵੱਲੇ ਲੈ ਕੇ ਜਾ ਰਹੀ ਆ ਬੱਚਿਆਂ ਨੂੰ, ਬਹੁਤ ਵਧੀਆ ਨੌਕਰੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਹੈ ਇੱਥੇ ਬੱਚਿਆਂ ਨੂੰ।
ਆਪਣੇ ਘਰੇ ਰਿਸ਼ਤੇਦਾਰ ਆ ਜੇ।
ਆ ਤੁਸੀਂ ਇਸੇ ਪਿੰਡ ਦੇ ਜੀ?
ਬਿਲਕੁਲ ਸਾਹਿਲ ਕੁਮਾਰ।
ਤੁਹਾਡਾ ਨਾਮ ਕੀ ਹੈ? ਥੋੜਾ ਕੈਮਰੇ ਵੱਲੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਧੂਕਾ ਪਿੰਡ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਇਸ ਵਾਰ ਮੁੰਡਿਆਂ ਨੇ ਰਲ ਕੇ ਬਹੁਤ ਹੀ ਵਧੀਆ ਮੇਲਾ ਕਰਾਇਆ ਜਾ ਰਿਹਾ ਤੇ ਪਹਿਲਾਂ ਤਿੰਨ ਸਾਲਾਂ ਤੋਂ ਕਬੱਡੀ ਬੰਦ ਸੀ, ਇਸ ਸਾਲ ਕਬੱਡੀ ਫਿਰ ਬਹੁਤ ਵਧੀਆ ਸ਼ੁਰੂ ਕੀਤੀ ਜਾ ਰਹੀ ਹੈ।
ਜਿਵੇਂ ਲੋਕ ਇਕੱਠੇ ਹੁੰਦੇ ਨੇ, ਮੇਲਾ ਲੱਗ ਰਿਹਾ ਹੈ, ਗਿਣਤੀ ਬਹੁਤ ਜ਼ਿਆਦਾ ਹੈ, ਕੋਈ ਲੜਾਈ ਝਗੜਾ ਕਿਸੇ ਤਰ੍ਹਾਂ ਦਾ ਕੋਈ ਇਸ ਵਾਰ?
ਨਹੀਂ, ਇਸ ਵਾਰ ਕੋਈ ਲੜਾਈ ਝਗੜਾ ਨਹੀਂ ਹੋ ਰਿਹਾ ਜੀ।
ਤੇ ਜਿਹੜੇ ਹੁਣ ਗੇਮਾਂ ਹੋ ਰਹੀਆਂ ਨੇ ਨੌਜਵਾਨ
ਸ਼ਾਮ ਨੂੰ ਪਤਾ ਲੱਗ ਜਾਂਦਾ ਹੁਣ ਕੀ ਬਣਦਾ ਹੋ ਜਾਏ ਤਾਂ ਹੋ ਜਾਏ।
ਸ਼ਾਇਦ ਰਾਤ ਤੱਕ ਹੋ ਜਾਏ। ਠੀਕ ਹੈ ਜੀ, ਧੰਨਵਾਦ ਜੀ। ਤਾਂ ਇਹ ਸਨ ਜੀ ਪਵਨ ਕੁਮਾਰ ਜੀ, ਪਿੰਡ ਵਾਸੀ, ਜੋ ਕਿ ਪਿੰਡ ਲਾਧੂਕਾ ਦੇ ਵਿੱਚ ਮੇਲਾ ਲਗਾਇਆ ਜਿਹੜਾ ਬਾਬਾ ਨਾਦਰ ਸ਼ਾਹ ਜੀ ਦਾ। ਆ ਕਮੇਟੀ ਵੱਲ, ਕਮੇਟੀ ਦਾ ਨਾਮ ਕੀ ਸੀ?
ਬਾਬਾ ਨਾ- ਬਾਬਾ ਨਾਦਰ ਸ਼ਾਹ ਕਮੇਟੀ।
ਬਾਬਾ ਨਾਦਰ ਸ਼ਾਹ ਕਮੇਟੀ ਵੱਲੋਂ ਮੇਲਾ ਬੜੇ ਧੂਮ-ਧਾਮ ਦੇ ਨਾਲ ਲਗਾਇਆ ਜਾ ਰਿਹਾ ਹੈ ਪਿੰਡ ਲਾਧੂਕਾ ਦੇ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਆ ਸਾਡੇ ਸ਼ੋਕ ਜੀ ਜਿਹੜੇ ਨਾ ਰੈਫਰੀ ਸੇਵਾ ਕਰ ਰਹੇ, ਤਾਂ ਮੈਂ ਇਹਨਾਂ ਕੋਲ ਇੱਕ ਗੱਲ ਜ਼ਰੂਰ ਕਹਿਣਾ ਵੀ ਮੇਰੇ ਨਾਲ ਤੁਸੀਂ ਨਾ
ਤੇ ਕਾਂਗੇ ਦੀ ਟੀਮ ਨੂੰ ਸਿਰਫ
ਸ਼ੋਕ ਜੀ, ਤੁਸੀਂ ਸੇਵਾ ਕਰ ਰਹੇ ਹੋ ਜੀ ਰੈਫਰੀ ਦੀ ਸਵੇਰ ਤੋਂ, ਮੈਂ ਤਾਂ ਹੁਣ ਆਇਆ, ਮੈਨੂੰ ਕਿਤੇ ਕੰਮ ਸੀ।
ਬਲਦੇਵ ਜੀ, Live ਫਾਜ਼ਿਲਕਾ ਚੌਵੀ ਦਾ ਸਾਡੇ ਭਰਾ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ।
ਜੀ, ਜੀ।
ਦੇਖੋ ਜੀ, ਖੇਡ ਮੇਲੇ ਪੰਜਾਬ ਦੇ ਵਿੱਚ ਚੱਲਦੇ ਰਹੇ ਨੇ ਤੇ ਚੱਲਦੇ ਰਹਿਣਗੇ, ਪਰ ਜਿਵੇਂ ਪਰੰਪਰਾ ਪੁਰਾਣੇ ਬਜ਼ੁਰਗਾਂ ਦੀ ਚੱਲ ਰਹੀ ਸੀ, ਅੱਜ ਨਵੇਂ ਨੌਜਵਾਨਾਂ ਨੇ ਉਪਰਾਲਾ ਕੀਤਾ। ਇਹ ਕਾਫੀ ਲੰਬੇ ਸਮੇਂ ਤੱਕ ਜਿੱਦਾਂ ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ, ਇਹ ਬਜ਼ੁਰਗ ਹੋਣਗੇ, ਇਹ ਪਰੰਪਰਾ ਅੱਗੇ ਅੱਗੇ ਚੱਲਦੀ ਜਾਵੇਗੀ। ਲੋੜ ਹੈ ਸਮਾਜ ਨੂੰ ਚੰਗੇ ਕੰਮ ਕਰਨ ਦੀ, ਲੋੜ ਹੈ ਸਮਾਜ ਨੂੰ ਵ੍ਰਿਕਸ਼ ਲਾਉਣ ਦੀ, ਲੋੜ ਹੈ ਸਮਾਜ ਨੂੰ ਅੱਗੇ ਅੱਗੇ ਤੋਰਨ ਦੀ। ਪਰ ਲੇਕਿਨ ਜੋ ਪੰਜਾਬ ਦੇ ਵਿੱਚ ਮਸਲੇ ਚੱਲ ਰਹੇ ਨੇ, ਤਿੰਨ ਚਾਰ ਮਸਲੇ ਚੱਲ ਰਹੇ ਨੇ, ਜਿੱਦਾਂ ਦਰਿਆਵਾਂ ਦਾ ਮਸਲਾ, ਪਾਣੀ ਤਾਂ ਖਰਾਬ ਹੋ ਗਏ ਨੇ, ਪਰ ਛੇਵਾਂ ਦਰਿਆ ਜੋ ਨਸ਼ਿਆਂ ਦਾ ਹੈ, ਪਰ ਇਹਦੇ ਵੱਲ ਵੀ ਜੇ ਹੁਣ ਸਰਕਾਰਾਂ ਉਪਰਾਲਾ ਕਰ ਰਹੀਆਂ ਨੇ ਤੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਇਹ ਲੋੜ ਹੈ ਥੋੜੀ ਜਿਹੀ ਉਪਰਾਲਾ ਕਰਨ ਦੀ। ਇਹ ਨਸ਼ਾ ਮੁਕਤੀ ਆਪਾਂ ਕਰ ਸਕਦੇ ਹਾਂ। ਖੇਡਾਂ ਨਾਲ ਜੇ ਜੁੜਾਂਗੇ, ਟਾਈਮ ਘੱਟ ਹੋਏਗਾ ਤੇ ਨਸ਼ੇ ਵੱਲ ਕੋਈ ਨਹੀਂ ਜਾਏਗਾ।
ਜੀ, ਇੱਕ ਨਾ ਆਪਣੇ ਪਿੰਡ 'ਚ ਦੋ ਕਾਸਟਾਂ ਲਗਭਗ ਰਹਿ ਰਹੀਆਂ, ਰਾਇਸਕ ਬਰਾਦਰੀ ਔਰ ਕੰਬੋਜ ਬਰਾਦਰੀ।
ਜੀ।
ਤੁਹਾਨੂੰ ਲੱਗਦਾ ਹੈ ਕੋਈ ਵਖਰੇਵਾਂ ਹੈ ਕਿ ਬਿਲਕੁਲ ਆਪਾਂ ਮਤਲਬ ਇਕੱਠੇ ਰਹਿ ਰਹੇ ਹਾਂ ਜੀ?
ਦੇਖੋ ਜੀ, ਗੁਰੂ ਸਾਹਿਬ ਗੁਰੂ ਨਾਨਕ ਬਾਬਾ ਜੀ ਤਾਂ ਕਹੇ ਕਿ ਅਸੀਂ ਜਾਤਾਂ ਪਾਤਾਂ ਸਿਰਫ ਆਪਾਂ ਬਣਾ ਰਹੇ ਹਾਂ, ਜਾਤ ਪਾਤ ਵਿੱਚ ਕੁਛ ਨਹੀਂ ਰੱਖਿਆ। ਜੇ ਇਸ ਚੀਜ਼ ਨੂੰ ਪਾੜੇ ਨੂੰ ਮਿਟਾਉਂਦੇ ਆ ਤਾਂ ਇਹ ਆਪਾਂ ਇੱਕ ਸਮਾਜ ਇੱਕ ਮੁੱਠ ਹੋਵਾਂਗੇ ਤਾਂ ਨਵੀਂ ਜਨਰੇਸ਼ਨ ਨੂੰ ਇਹ ਸੇਧ ਜ਼ਰੂਰ ਮਿਲੇਗੀ। ਜਾਤਾਂ ਪਾਤਾਂ ਵਿੱਚ ਸਿਰਫ ਲੜਾਈਆਂ ਨੇ, ਜਾਤਾਂ ਪਾਤਾਂ ਵਿੱਚ ਸਿਰਫ ਵਿਤਕਰੇ ਨੇ, ਪਰ ਲੇਕਿਨ ਇਸ ਚੀਜ਼ ਨੂੰ ਭੁੱਲ ਕੇ ਬਾਬੇ ਨਾਨਕ ਦੀ ਬਾਣੀ ਦੇ ਜੇ ਅਮਲ ਕਰਦੇ ਆ ਤਾਂ ਇਹ ਤਾਂ ਫਿਰ ਵਿੱਚ ਸਭ ਕੁਝ ਲਿਖਿਆ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨੋ।
ਮੇਲਾ ਬੜੇ ਧੂਮਧਾਮ ਨਾਲ ਲਗਾਇਆ ਰਿਹਾ, ਨੌਜਵਾਨ ਵੱਲੋਂ ਤੁਸੀਂ ਵੀ ਸੇਵਾ ਕਰ ਰਹੇ ਹੋ, ਕੋਈ ਲੜਾਈ ਝਗੜਾ ਤੁਹਾਨੂੰ ਕੋਈ ਇੱਕ ਪਰਸੈਂਟ ਦਿਸਿਆ ਜੀ ਇਸ?
ਦੇਖੋ ਜੀ, ਤਿੰਨ ਤੇ ਚਾਰ ਸਾਵਣ ਨੂੰ ਮੇਲਾ ਜਿਹੜਾ ਲੱਗਦਾ ਹੈ, ਕਿਸੇ ਵਕਤ ਇੱਥੇ ਕੱਚੀ ਨਹਿਰ ਹੁੰਦੀ ਸੀ, ਦਸ ਬਾਰਾਂ ਨਿੰਮਾਂ ਹੁੰਦੀਆਂ ਸੀ, ਜਾਮਣ ਹੁੰਦੇ ਸੀ, ਪੁਰਾਣੇ ਬਜ਼ੁਰਗ ਬਾਬੇ ਮੇਲਾ ਚਲਾਉਂਦੇ ਸੀ। ਪਰ ਉਸ ਵਕਤ ਤੋਂ ਲੈ ਕੇ ਅੱਜ ਤੱਕ ਮੇਲੇ ਦੇ ਵਿੱਚ ਅਹ, ਕਈ ਵਾਰੀ ਉੱਨੀ ਕੀ ਹੁੰਦੀ, ਪਰ ਇਹ ਮੇਲਾ ਪੀਰ ਬਾਬਾ ਨਾਦਰ ਸ਼ਾਹ ਦਾ ਮੇਲਾ ਹੈ, ਨੌਜਵਾਨਾਂ ਦੇ ਉਪਰਾਲੇ ਨਾਲ ਚੱਲ ਰਿਹਾ। ਕੋਈ ਇੱਥੇ ਲੜਾਈ ਝਗੜਾ ਨਾ ਤਾਂ ਹੁੰਦਾ ਹੈ ਤੇ ਨਾ ਹੋਏਗਾ। ਲੜਾਈ ਝਗੜੇ ਵਿੱਚ ਕੀ ਪਿਆ? ਕੁਛ ਨਹੀਂ ਪਿਆ।
ਬਿਲਕੁਲ। ਤਾਂ ਇਹ ਸਨ ਸਾਡੇ ਅਸ਼ੋਕ ਜੀ ਜੋ ਕਿ ਸ- ਅ, ਰੈਫਰੀ ਦੀ ਸੇਵਾ ਕਰ ਰਹੇ ਆ ਕਬੱਡੀ ਦੇ ਵਿੱਚ, ਤਾਂ ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਹੋਰ ਕੋਈ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਸੰਦੇਸ਼ਾ, ਆਪਣੇ ਲਾਧੂਕਾ ਅੱਡੇ ਤੋਂ ਜਿੰਨੇ ਵੀ ਸੰਸਥਾਵਾਂ ਵੱਲੋਂ, ਨੌਜਵਾਨਾਂ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਜਾਂ ਅਜੇ ਕੰਪਿਊਟਰ ਸੈਂਟਰ ਵੱਲੋਂ ਰੁੱਖ ਲਗਾਏ ਗਏ ਨੇ, ਤਾਂ ਲੇਕਿਨ ਰੁੱਖਾਂ ਦੀ ਸਾਂਭ ਸੰਭਾਲ ਸਿਰਫ ਉਹਨਾਂ ਅਕੈਡਮੀ ਵਾਲਿਆਂ ਦੇ ਨਹੀਂ, ਪਿੰਡ ਦੇ ਨੌਜਵਾਨਾਂ ਦੀ ਵੀ ਬਣਦੀ ਹੈ। ਜਦੋਂ ਕੋਈ ਅਵਾਰਾ ਪਸ਼ੂ ਉਸ ਵ੍ਰਕਸ਼ ਨੂੰ ਖਾ ਰਿਹਾ ਹੈ, ਸਮਝ ਲਓ ਕਿ ਆਪਣਾ ਪੁੱਤ ਦੀ ਖਾ ਰਿਹਾ। ਇੱਕ ਦਿਨ ਇਹ ਵੱਡਾ ਹੋਏਗਾ, ਇਹ ਛਾਂ ਵੀ ਬਣੇਗਾ, ਇਹ ਆਪਣੀ ਲੱਕੜ ਦੀ ਪੂਰਤੀ ਵੀ ਕਰੇਗਾ। ਜਦੋਂ ਇਨਸਾਨ ਇਸ ਤੋਂ ਚਲਾ ਜਾਂਦਾ ਤਾਂ ਉਹ ਲੱਕੜ ਆਪਣੇ ਉੱਪਰ ਕੰਮ ਹੀ ਦਿੰਦੀ ਹੈ। ਤਾਂ ਅਸੀਂ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਵ੍ਰਕਸ਼ ਦੀ ਪਾਲਣਾ ਜਿਵੇਂ ਬੱਚਾ ਆਪਦਾ ਪਾਲਦੇ ਉਸੇ ਤਰ੍ਹਾਂ ਪਾਲਿਆ ਜਾਵੇ ਤਾਂ ਸਾਲ ਬਾਅਦ ਇਹਦੀ ਆਪਾਂ ਨੂੰ ਛਾਂ ਮਿਲੇਗੀ।
ਬਹੁਤ ਬਹੁਤ ਧੰਨਵਾਦ ਜੀ ਅਸ਼ੋਕ ਜੀ। ਤਾਂ ਇਹ ਸਨ ਅਸ਼ੋਕ ਜੀ ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਹੈ, ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਹੈ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ ਤੇ ਲਾਈਵ ਤਸਵੀਰਾਂ,
ਬਹੁਤ ਬਹੁਤ ਧੰਨਵਾਦ ਹੋਵੇਗਾ ਜੀ।
ਲਾਈਵ ਤਸਵੀਰਾਂ ਤਾਂ ਤੁਹਾਨੂੰ ਦਿਖਾਵਾਂਗੇ ਜੀ ਗੇਮ ਵੀ ਹੁਣ।
ਇੱਕ ਆ ਬੱਚੀ ਹੈ ਜੀ।
ਲੋ ਇੱਧਰ ਬਾਬੇ ਦਾ ਮਾਨ ਸਨਮਾਨ ਵੀ ਜ਼ਰੂਰ ਕਰਿਆ ਜੇ, ਜਿਹੜਾ ਬੰਸਰੀਆ ਕਹਿੰਦਾ ਨੱਬੇ ਸਾਲ ਦੀ ਉਮਰ ਹੈ ਤੇ ਸਾਈਕਲ ਦੀ ਡੱਬੀ ਫਿਰਦਾ ਹਲੇ। ਲੋ ਇਹ ਤੇ ਬਾਬੇ ਦੇ ਮਿਲਣੇ ਬੜੇ ਔਖੇ ਆ। ਲੈ ਕਸ਼ਮੀਰ ਸਿੰਘ ਫਿਰੋਜ਼ਪੁਰ ਤੋਂ ਕਹਿੰਦਾ ਸਾਡੇ ਮੇਲੇ ਦੀ ਸ਼ਾਨ ਹੈ, ਪੰਜਾਬੀ ਸੱਭਿਆਚਾਰ ਦਾ ਹਿੱਸਾ ਇੱਕ ਬੰਸਰੀ ਜਿਹੜਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੈ। ਲੋ ਇਹਦਾ ਵੀ ਮਾਨ ਸਨਮਾਨ ਕਰਦੇ ਆ। ਲੋ ਵੱਡਾ ਧੰਨਵਾਦ ਹੈ ਸਾਡੇ ਦਰਮਿਆਨ ਗੁਰਮੀਤ ਸਿੰਘ ਜੀ ਮੰਗਲਾ, ਸਾਡਾ ਦਸ਼ਮੇਸ਼ ਰੋਟਾਵੇਟਰ ਵਾਲੇ, ਇਹਨਾਂ ਦਾ ਵੱਡਾ ਯੋਗਦਾਨ ਆ ਮੇਲੇ ਨੂੰ, ਉਹ ਵੀ ਸਾਡੇ ਦਰਮਿਆਨ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਹੈ। ਉਧਰ ਢਾਣੀ ਬੱਜਰ ਤੋਂ ਜੈ ਚੰਦ ਜੀ ਸਾਡਾ ਵੀ ਉਹ ਪਹੁੰਚੇ ਮੇਲੇ ਦੀ ਰੌਣਕ 'ਚ ਵਾਧਾ ਕਰਨ ਵਾਸਤੇ। ਸੋ ਜਿੰਨੇ ਵੀ ਦੂਰੋਂ ਨੇੜੋਂ ਦਰਸ਼ਕ ਵੀਰ ਸਾਰੇ ਚੱਲ ਕੇ ਆਏ ਆ, ਬੜਾ ਵਧੀਆ ਪ੍ਰਬੰਧ ਹੈ। ਆਹ ਟਿੱਬਾ ਬੜਾ ਕੰਮ ਦੇਊਗਾ ਹਰ ਸਾਲ ਕਹਿੰਦੇ ਆ। ਮੈਂ ਟਿੱਬੇ ਵਾਲੇ ਫਿਰ ਤੁਸੀਂ ਤਾੜੀ ਲਾ ਦਿਓ। ਮੇਲਾ ਵਧੀਆ ਲੱਗਿਆ ਵਾ ਤੇ ਬੱਚਿਆਂ ਨੇ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਪੰਦਰਾਂ ਪੰਦਰਾਂ ਸਾਲ ਦੇ ਬੱਚੇ ਆ ਕਹਿੰਦੇ ਗਰਮੀ ਦੇ ਵਿੱਚ ਇੰਨੀ ਕੁ ਮਿਹਨਤ ਕੀਤੀ ਹੈ ਕਿ ਮੇਲੇ ਨੂੰ ਸੁਚਾਰੂ ਢੰਗ ਨਾਲ ਵਧੀਆ ਲੰਗਰ ਦਾ ਪ੍ਰਬੰਧ ਹੈ ਤੇ ਖੇਡਾਂ ਦਾ ਵੀ ਪ੍ਰਬੰਧ ਕੀਤਾ। ਬੜਾ ਨਜ਼ਾਰਾ ਆਇਆ ਅੱਜ ਇਸ ਵਾਰੀ ਕਬੱਡੀ ਦਾ। ਅਗਲੇ ਮੇਲੇ ਤੇ ਕਹਿੰਦੇ ਜੀ ਵਧੀਆ ਕੁਸ਼ਤੀਆਂ ਕਰਾਈਆਂ ਜਾਣਗੀਆਂ, ਨਾਮੀ ਪਹਿਲਵਾਨਾਂ ਨੂੰ ਮੌਕਾ ਦਿੱਤਾ ਜਾਣਾ ਹੈ।
ਹਾਂਜੀ, ਮੇਰੀ ਬੇਨਤੀ ਵੀ ਮੋਗਾ ਤੇ ਘਾਂਗਾ ਦੋਨੇ ਟੀਮਾਂ ਆ ਜਾਣ ਵੀਰ ਬਣ ਕੇ। ਦੋਨੇ ਟੀਮਾਂ ਨੂੰ ਬੇਨਤੀ ਆ ਵੀ ਮੋਗਾ ਤੇ ਘਾਂਗੇ ਦੀਆਂ ਦੋਨੇ ਟੀਮਾਂ ਆ ਜਾਣ ਭਰਾ ਬਣ ਕੇ। ਆਪਾਂ ਦੇਰੀ ਨਾ ਲਾਈਏ, ਘੱਟੋ ਘੱਟ ਦਸ ਪੰਦਰਾਂ ਮਿੰਟ ਤਾਂ ਹੋ ਗਏ ਆ। ਰੈਸਟ ਹੋਈ ਨਹੀਂ। ਉਧਰਲੇ ਪਾਸੇ ਭਲਵਾਨ ਨੇ ਜਿਹਨੇ ਡੰਡ ਲਾਏ ਸੀ, ਉਹਦਾ ਵੀ ਮਾਣ ਤੇ ਸਨਮਾਨ ਕਰਨਾ। ਇੱਕ ਬੱਚੀ ਨੇ ਜਿਹੜੀ ਦੌੜ ਲਾਈ ਸੀ ਉਹਦਾ ਵੀ, ਤੇ ਬਾਬੇ ਨੇ ਬੰਸਰੀ ਵਜਾਈ ਸੀ, ਕਿਉਂਕਿ ਕੋਈ ਫਰਕ ਨਹੀਂ ਪੈਂਦਾ ਦਸ ਵੀਹ ਸੌ ਪੰਜਾਹ ਦੇ ਨਾਲ ਆਪਾਂ ਰੇਹੜੀ ਤੇ ਖੜ ਕੇ ਹਜ਼ਾਰਾਂ ਖਰਚ ਜਾਂਦੇ ਆ। ਜ਼ਰੂਰ ਆਪਾਂ ਭਲਵਾਨ ਦਾ ਜਿਹੜਾ ਮਾਣ ਤੇ ਸਨਮਾਨ। ਮੇਰੀ ਬੇਨਤੀ ਵੀ ਦੋਨੇ ਟੀਮਾਂ ਵੀਰ ਬਣ ਕੇ ਜਲਦੀ ਦੇ ਨਾਲ ਆ ਜਾਣ, ਘਾਂਗਾ ਤੇ ਮੋਗਾ ਦੋਨੇ ਟੀਮਾਂ ਜਲਦੀ ਦੇ ਨਾਲ ਆ ਜਾਣ ਭਰਾ ਬਣ ਕੇ।
ਮੇਰੇ ਨਾਲ ਆਏ ਸੀ, ਮੈਂ ਉਹਨਾਂ ਪਾਸਾ ਅਸੀਂ ਪੱਟੇ ਦੋ ਵੇਖੀ ਫਟਕਾ ਦੋ ਵੇਖ ਤੇ ਮੁੜ ਵੀ ਰੋਕਣਾ ਉਹ ਨਹੀਂ ਵਿਕਦਾ। ਹੁਣ ਕੀ ਹੋਰ ਕੀ ਲੋਕ ਕੀ ਵੇਚਦੇ ਹੁਣ ਕੁਛ ਹੁਣ ਤਾਂ ਸਾਰੇ ਵੇਚ ਕੇ ਕਿਉਂ ਹੁੰਦਾ ਨਾ ਹੁਣ ਤੂੰ ਝੂਠ ਹੈ ਇਹਨੂੰ ਫਿਰ ਚਾਹ ਦਾ ਸਪਰੇ ਵਿੱਚ ਸਪਰੇ ਨਹੀਂ ਹੈ, ਫਿਰ ਲੜਦੇ ਨੇ। ਲੜਦੇ ਕਿਉਂ? ਇਹ ਡੀਏਪੀ ਨਹੀਂ ਵੇਚਣ ਦਿੰਦੇ ਪੰਜ ਕਿਲੋ ਦੇ ਹੈ। ਬਸ
ਆਓ ਵੀਰੇ ਯਾਰ, ਟੀਮਾਂ ਆ ਜਾਣ ਦੋਨੇ, ਘਾਂਗਾ ਤੇ ਮੋਗਾ ਦੋਨੇ ਟੀਮਾਂ ਭਰਾ ਬਣ ਕੇ ਦੇਰੀ ਨਾ ਲਾਉਣ। ਦੋਨੇ ਟੀਮਾਂ ਨੂੰ ਸਿਰਫ ਦੋ ਮਿੰਟ ਦਾ ਸਮਾਂ ਦਿੱਤਾ ਜਾਂਦਾ ਵੀਰ ਬਣ ਕੇ, ਦੋਨੇ ਟੀਮਾਂ ਆ ਜਾਣ ਜਲਦੀ ਦੇ ਨਾਲ।
ਰਿੰਕੂ, ਦੋ ਮਿੰਟ ਜ਼ਿਆਦਾ, ਇੱਕ ਮਿੰਟ ਦਾ ਸਮਾਂ ਦੇ ਦੇ। ਬੰਦਿਆਂ ਨੇ ਘਰੇ ਜਾ ਕੇ ਕਈਆਂ ਨੇ ਰੋਟੀ ਟੁੱਕਰ ਵੀ ਕਰਨਾ ਹੁੰਦਾ ਹੈ।
ਹਾਂ, ਸਹੀ ਗੱਲ ਆ।
ਕਈ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਰੋਟੀ ਟੁੱਕਰ ਦੀ ਭਾਈ। ਸੋ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਹੈ। ਇਸ ਵਾਰੀ ਪਤਾ ਲੱਗ ਗਿਆ ਵੀ ਲਾਧੂਕਾ ਦੀ ਧਰਤੀ ਤੇ ਵਧੀਆ ਮੇਲਾ ਖੇਡਾਂ ਹੁੰਦੀਆਂ, ਅਗਲਾ ਮੇਲਾ ਪੂਰਾ ਭਰ ਜਾਣਾ। ਸੋ ਮੇਰੀ ਬੇਨਤੀ ਖਿਡਾਰੀਆਂ ਨੂੰ, ਕਾਂਗਾ ਤੇ ਮੋਗਾ ਜਲਦੀ ਆ ਜਾਓ ਜੀ ਖੇਡ ਗਰਾਊਂਡ ਦੇ ਵਿੱਚ। ਬੰਦੇ ਜਾਂਦੇ ਪਏ ਆ, ਫਿਰ ਬੰਦੇ ਨਾ ਵੇਖਣਗੇ ਤੇ ਫਿਰ ਮੈਚ ਤੇ ਵਿਖਾਉਣ ਦਾ ਕੀ ਫਾਇਦਾ ਹੈ? ਕਿ ਨਸ਼ੇ ਜੋ ਕਰਦੇ ਲੋਕ ਹਮੇਸ਼ਾ ਰੋਂਦੇ ਆ, ਆ ਨਸ਼ੇ ਜੋ ਕਰਦੇ ਲੋਕ ਹਮੇਸ਼ਾ ਰੋਂਦੇ ਆ, ਆ ਵਿੱਚ ਜ਼ਿੰਦਗੀ ਕਦੇ ਦੋਸਤੋ ਹੱਸਦੇ ਨਹੀਂ। ਆ ਕਹਿੰਦੇ ਮੁਲਕ ਨੂੰ ਸਵਰਗ ਬਣਾ ਦਿਆਂਗੇ ਤੇ ਸਾਡੇ ਲੀਡਰ ਵਾਅਦਾ ਕਰਦੇ ਕਰਦੇ ਥੱਕਦੇ ਨਹੀਂ। ਆ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ ਤੇ ਟਰੱਕਾਂ ਦੇ ਜਿਹੜੇ ਟਰੱਕ ਵੇਚਦੇ ਫਸਦੇ ਨਹੀਂ, ਤੇ ਬਾਰਡਰ ਤੋਂ ਡਰੱਗ ਫੜਦੇ ਕਈ ਕਰੋੜਾਂ ਦੀ, ਤੇ ਫਿਰ ਕਿੱਧਰ ਨੂੰ ਜਾਂਦੀ ਹੈ ਸਾਨੂੰ ਦੱਸਦੇ ਨਹੀਂ, ਤੇ ਫਿਰ ਕਿੱਧਰ ਨੂੰ ਜਾਂਦੀ ਸਾਨੂੰ ਦੱਸਦੇ ਨਹੀਂ। ਆ ਜਾਓ ਬਾਈ ਜੀ, ਖੇਡ ਗਰਾਊਂਡ ਦੇ ਵਿੱਚ ਜਲਦੀ ਪਹੁੰਚੇ ਦੋਨੋਂ ਟੀਮਾਂ ਦੇ ਪਹਿਲਵਾਨ।
ਆਓ ਜੀ ਵੀਰ ਬਣ ਕੇ ਦੋਨੇ ਟੀਮਾਂ ਆ ਜਾਣ।
ਘਾਂਗਾ ਤੇ ਮੋਗਾ। ਵੀਰ ਬਣ ਕੇ ਟੀਮਾਂ ਨੂੰ ਇੱਕ ਮਿੰਟ ਦਾ ਸਮਾਂ ਦਿੱਤਾ ਜਾਂਦਾ ਜੀ। ਦੋਨੇ ਟੀਮਾਂ ਦੇਰੀ ਨਾਲ ਆਉਣ, ਵੀਰ ਬਣ ਕੇ ਦੋਨੇ ਟੀਮਾਂ ਜਲਦੀ ਦੇ ਨਾਲ ਆ ਜਾਣ। ਉਧਰਲੇ ਪਾਸੇ ਸਾਡੇ ਪੰਮਾ ਸਰਪੰਚ ਸਾਹਿਬ ਜੀ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਣ ਕਰਕੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਸਾਹਿਬ ਜੀ, ਪੰਮਾ ਸਰਪੰਚ ਜੀ ਦਾ ਵੱਡਾ ਮਾਣ ਇਹਨਾਂ ਬੋਲਾਂ ਦਾ ਕੀਤਾ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਰਾਜੂ ਬਾਈ ਅੱਜ ਸਕੋਰਾਂ ਦੀ ਸੇਵਾ ਨਿਭਾ ਰਿਹਾ, ਕਮਲ ਸਰਪੰਚ, ਮਾਸਟਰ ਕ੍ਰਿਸ਼ਨ ਤੇ ਅਸ਼ੋਕ ਲਾਧੂਕਾ ਰੈਫਰੀ ਦੀਆਂ ਸੇਵਾਵਾਂ ਨਿਭਾ ਰਹੇ ਨੇ। ਜਿਹੜੇ ਜਿਹੜੇ ਭਰਾਵਾਂ ਨੇ ਕੱਲ੍ਹ ਤੋਂ ਲੈ ਕੇ ਵੱਡੀ ਸੇਵਾ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵੀਰ ਬਣ ਕੇ ਹੁਣ ਟੀਮਾਂ ਦੇਰੀ ਨਾ ਲਾਉਣ ਯਾਰ। ਮੋਗਾ ਤੇ ਘਾਂਗਾ ਵੀਰੇ ਦੋਨੇ ਟੀਮਾਂ ਆ ਜਾਣ ਜੀ, ਮੋਗਾ ਤੇ ਘਾਂਗਾ।
ਪੰਦਰਾਂ ਪੰਦਰਾਂ ਪੁਆਇੰਟਾਂ ਦਾ ਕਰ ਦਿੱਤਾ ਜਾਵੇ, ਸਾਢੇ ਪੰਦਰਾਂ ਤੇ ਪੰਦਰਾਂ ਦਾ।
ਉਧਰਲੇ ਪਾਸੇ ਬਾਈ ਕਾਲਾ ਢਾਣੀ ਵਧਾਵਾ ਰਾਮ ਤੋਂ ਵੀ ਪੁੱਜਿਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਆ ਵੀਰੇ ਘਾਂਗਾ ਤੇ ਮੋਗੇ ਦੀਆਂ ਟੀਮਾਂ ਆ ਜਾਣ ਜੀ, ਬਹੁਤ ਸੱਦੇ ਦਿੱਤੇ ਆ। ਆਓ ਯਾਰ, ਉਧਰਲੇ ਪਾਸੇ ਜਿਹੜੇ ਭਲਵਾਨ ਨੇ ਡੰਡ ਲਾਏ ਸੀ ਉਹ ਵੀ ਚੱਕਰ ਲਾ ਰਿਹਾ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ। ਮੇਰੀ ਬੇਨਤੀ ਵੀ ਜ਼ਰੂਰ ਉਹ ਵੀਰ ਦਾ ਆਪਾਂ ਮਾਣ ਤੇ ਸਨਮਾਨ ਜਿਹੜਾ ਕਰਨਾ, ਬਹੁਤ ਬਹੁਤ ਧੰਨਵਾਦ ਹੋਵੇਗਾ। ਤੇ ਨਾਲ ਇੱਕ ਭੈਣ ਨੇ ਵੀ ਗੇੜੇ ਲਾਏ ਸੀ, ਉਹਦਾ ਵੀ ਮਾਣ ਸਨਮਾਨ ਕਰਨਾ। ਤੇ ਇੱਕ ਸਾਡੇ ਬਾਪੂ ਜੀ ਸੀ ਜਿਨ੍ਹਾਂ ਨੇ ਬੰਸਰੀ ਵਜਾਈ ਸੀ, ਉਹਨਾਂ ਦਾ ਵੀ ਜਿਹੜਾ ਮਾਣ ਤੇ ਸਨਮਾਨ ਕਰਨਾ। ਹੁਣ ਵੀਰ ਬਣ ਕੇ ਯਾਰ ਮੇਰੀ ਬੇਨਤੀ ਆ, ਦੋਨੇ ਟੀਮਾਂ ਵੀਰੇ ਜਲਦੀ ਆ ਜਾਓ ਯਾਰ। ਵੀਰੇ ਜਿੰਨੇ ਮਿੰਟ ਟੀਮਾਂ ਲੇਟ ਆਉਣਗੀਆਂ ਉਹਨੇ ਪੰਜ ਪੰਜ ਸੌ ਇਨਾਮ ਦੇ ਵਿੱਚੋਂ ਕੱਟੇ ਜਾਣਗੇ। ਮੇਰੀ ਬੇਨਤੀ ਆ, ਹੁਣ ਦੋ ਮਿੰਟ ਦਾ ਸਮਾਂ ਦੋਨਾਂ ਟੀਮਾਂ ਜੇ ਦਿੱਤੇ ਟਾਈਮ ਤੇ ਆਉਂਦੀਆਂ ਤਾਂ ਠੀਕ ਆ, ਨਹੀਂ ਜਿੰਨਾ ਲੇਟ ਹੋਣਗੀਆਂ ਉਹਨੇ ਜਿਹੜੇ ਪੈਸੇ ਕੱਟੇ ਜਾਣਗੇ ਇਨਾਮ ਦੇ ਵਿੱਚੋਂ। ਇਹ ਦੋਨੇ ਟੀਮਾਂ ਧਿਆਨ ਦੇ ਲੈਣਗੀਆਂ। ਦੋਨੇ ਟੀਮਾਂ ਨੂੰ ਮੇਰੀ ਬੇਨਤੀ ਆ।
ਹੈਲੋ, ਉਹ ਕਬੱਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗਰਾਊਂਡ ਵਿੱਚ ਆ ਜਾਓ। ਅਸੀਂ ਕਮੇਟੀ ਵਾਲੇ ਨੇ ਭਰਾਵਾ ਭਾਂਡੇ ਵੀ ਕੁੰਜਣੇ ਹੈਗੇ ਨੇ, ਨਹੀਂ ਤਾਂ ਅਸੀਂ ਬੈਗ ਲੈ ਕੇ ਚੱਲੇ ਜੇ ਘਰੇ, ਫਿਰ ਲੱਭਦੇ ਫਿਰ ਤੋਂ।
ਹਰ ਤਰ੍ਹਾਂ ਦੀ ਵਾਰ ਇਸ ਵਾਰੀ ਮੇਲਾ ਲਾਧੂਕਾ ਮਨਾਇਆ ਜਾ ਰਿਹਾ, ਬੜੇ ਧੂਮਧਾਮ ਨਾਲ ਲਗਾਇਆ ਜਾ ਰਿਹਾ ਹੈ, ਤਾਂ ਇਸ ਵਾਰ ਨੌਜਵਾਨਾਂ ਵੱਲੋਂ ਕਾਫੀ ਉਤਸ਼ਾਹ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਪਿੰਡ ਲਾਧੂਕਾ ਦੀ ਸਾਰੀ ਸੰਗਤ ਨੇ ਦਿਲ ਖੋਲ ਕੇ ਦਾਨ ਦਿੱਤਾ ਹੈ, ਕਿਉਂਕਿ ਫੰਡ ਨਾਲ ਹੀ ਕੰਮ ਚੱਲਦਾ ਹੈ। ਕਿਉਂਕਿ ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਤਕਰੀਬਨ ਹੁਣ ਚੌ- ਚੌਥਾ ਸਾਲ ਲੱਗਿਆ ਜੀ। ਪਹਿਲੇ ਸਾਲ ਅਸੀਂ ਕੁਸ਼ਤੀਆਂ ਕਬੱਡੀਆਂ ਕਰਾਈਆਂ ਸੀ, ਉਸ ਤੋਂ ਬਾਅਦ ਬਜਟ ਸਾਡੇ ਕੋਲੋਂ ਬਚਦਾ ਸੀ, ਤਾਂ ਬਾਬਾ ਜੀ ਦੇ ਜੋ ਨਵਾਂ ਘਰ ਬਣਾਇਆ ਉਹ ਹੁਣ ਕੰਪਲੀਟ ਹੋ ਚੁੱਕਿਆ ਹੈ। ਤੇ ਉਸ ਤੋਂ ਬਾਅਦ ਆ ਸਾਵਣ ਦੇ ਮਹੀਨੇ ਅਸੀਂ ਜੋ ਅ, ਉਪਰਾਲਾ ਕੀਤਾ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਸਾਰੇ ਦੀ ਸਹਿਮਤੀ ਦੇ ਨਾਲ, ਮੇਲਾ ਕਮੇਟੀ ਦੇ ਸਾਰੇ ਹੀ ਮੈਂਬਰਾਂ ਦੇ ਸਹਿਯੋਗ ਦੇ ਨਾਲ ਜੋ ਕਬੱਡੀ ਅਤੇ ਗੋਲਾਂ ਦਾ ਪ੍ਰਬੰਧ ਕੀਤਾ ਹੈ।
ਜਿਹੜੀ ਬੁੜੀ ਨੂੰ ਜ਼ਮਾਨਾ ਮੱਤ ਹੋਵੇ ਤੇ ਹੁਣ
ਜਿਹੜੇ ਨੌਜਵਾਨ ਨਸ਼ਾ ਨਸ਼ਾ ਕਰਦੇ ਆ, ਲੜਾਈਆਂ ਕਰਦੇ ਆ, ਪਹਿਲਾਂ ਤੇ ਤੁਸੀਂ ਇਸ ਵਾਰੀ ਆਪਣੇ ਕੋਈ ਮੇਲੇ ਤੇ ਲੜਾਈ ਪਈ ਹੈ?
ਨਾ ਜੀ, ਇਸ ਵਾਰ ਬਾਬੇ ਦੀ ਫੁੱਲ ਕਿਰਪਾ ਰਹੀ ਹੈ। ਇਸ ਵਾਰੀ ਕਮੇਟੀ ਨੇ ਸਖਤ ਫੈਸਲੇ ਲਏ ਨੇ, ਜੋ ਵੀ ਸ਼ਰਾਰਤੀ ਅਨਸਰ ਕੋਈ ਵੀ ਕੋਈ, ਅਹ, ਮੇਲੇ ਤੇ ਹੁੱਲੜਬਾਜੀ ਕਰੇਗਾ, ਉਸ ਦੇ ਖਿਲਾਫ ਕਮੇਟੀ ਸਖਤ ਤੋਂ ਸਖਤ ਐਕਸ਼ਨ ਲਵੇਗੀ। ਅਸੀਂ ਐਸਐਸਪੀ ਦਫ਼ਤਰ ਵੀ ਅਸੀਂ ਅਹ, ਦਰਖਾਸਤ ਦੇ ਕੇ ਆਏ ਸੀ, ਤਾਂ ਉਹਨਾਂ ਨੇ ਸਾ- ਸਾਨੂੰ ਵਿਸ਼ਵਾਸਨ ਦਵਾਇਆ ਹੈ ਵੀ ਇੱਥੇ ਮੇਲੇ ਤੇ ਕੋਈ ਵੀ ਕੁਤਾਹੀ ਨਹੀਂ ਵਰਤੀ ਜਾਏਗੀ।
ਕਹਿੰਦਾ ਕਿ ਰਾਤ ਨੂੰ ਜਦੋਂ ਇੱਕ ਜਦੋਂ ਰਾਤ ਨੂੰ
ਹਾਂਜੀ, ਕੀ ਕਹਿਣਾ, ਮੇਲਾ ਬੜੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਹੁਤ ਵਧੀਆ, ਬਹੁਤ ਵਧੀਆ ਮੇਲਾ ਲੱਗਾ ਹੈ। ਬਹੁਤ ਵਧੀਆ ਫਲੈਟ, ਬਹੁਤ ਵਧੀਆ ਖਾਈ ਜਾਂਦੀ ਹੈ, ਬਹੁਤ ਵਧੀਆ
ਪਤਾ ਉਦੋਂ ਲੱਗਦਾ ਜਦੋਂ ਠੰਡੀ ਰਾਤ ਦੇ ਵਿੱਚ ਉਹ ਵੀ ਰਾਤ ਦੀ
ਕਬੱਡੀ ਦੇ ਮੈਚ ਕਰਾਇਆ ਗਿਆ, ਕੁਸ਼ਤੀ ਦੇ ਮੈਚ ਕਰਾਇਆ ਗਿਆ, ਲੰਗਰ ਲੰਗਰ ਵਧੀਆ ਵਰਤਾਇਆ ਗਿਆ, ਕੋਈ ਕਮੀ ਪੇਸ਼ੀ ਤੁਹਾਨੂੰ ਲੱਗੀ ਹੈ ਕਿਸ ਤਰ੍ਹਾਂ ਦੀ?
ਦੇਖੋ ਜੀ, ਅਹ, ਕਮੀ ਤਾਂ ਆਪਾਂ ਜਨਤਾ ਦੀ ਨਹੀਂ ਪੂਰੀ ਕਰ ਸਕਦੇ। ਜਨਤਾ ਦੀ ਬੜੀਆਂ ਖੁਆਇਸ਼ਾਂ ਨੇ ਇਸ ਕਮੇਟੀ ਤੋਂ, ਪਰ ਕੰਮ ਚੱਲਣਾ ਹੈ ਸਾਰਾ ਫੰਡ ਦੇ ਸਿਰ ਤੇ। ਸਾਡੇ ਨੰਨੇ ਮੁੰਨੇ ਬੱਚੇ ਪੰਜ ਪੰਜ ਸਾਲ ਤੋਂ ਲੈ ਕੇ ਅਠਾਰਾਂ ਅਠਾਰਾਂ ਸਾਲ ਤੱਕ, ਵੀਹ ਵੀਹ ਪੱਚੀ ਪੱਚੀ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਸਾਡੇ ਕਮੇਟੀ ਦੇ ਮੈਂਬਰ ਨੇ। ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ। ਲੰਬੇ ਸਮੇਂ ਤੋਂ ਅ, ਦਾ- ਦਾਣੇ ਆਪਣੇ ਸਿਰ ਦੇ ਉੱਤੇ ਚੱਕ ਕੇ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਅੱਡਾ ਫਾਜ਼ਿਲਕਾ, ਅੱਡਾ ਨਿਵਾਸੀ, ਮੰਡੀ ਲਾਧੂਕਾ, ਉਹਨਾਂ ਨੇ ਦਿਲ ਖੋਲ ਕੇ ਦਾਨ ਦਿੱਤਾ ਹੈ। ਤੇ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਜੇ ਅ, ਬਾਬਾ ਜੀ ਨੇ ਸਾਨੂੰ ਅ, ਬਖਸ਼ੀ ਮਿਹਰ ਬਖਸ਼ੀ ਤਾਂ ਆਉਂਦੇ ਸਾਲ ਫਿਰ ਵੀ ਇਸੇ ਤਰ੍ਹਾਂ ਵੱਧ ਚੜ ਕੇ ਲਾਵਾਂਗੇ, ਕਿਉਂਕਿ ਸੰਗਤ ਦੇ ਸਹਿਯੋਗ ਦੀ ਲੋੜ ਹੈ।
ਆਓ ਯਾਰ ਵੀਰ ਬਣ ਕੇ ਟੀਮਾਂ ਬਾਬਾ ਜੀ ਦੀ ਦਰਗਾਹ ਤੇ ਰੱਖਾਂਗੇ ਜੀ। ਗੁਰੂ ਘਰ ਰੱਖਾਂਗੇ।
ਲਾਧੂਕਾ ਪਿੰਡ 'ਚ ਨਾ ਦੋ ਬਰਾਦਰੀਆਂ ਰਹਿੰਦੀਆਂ, ਰਾਏ ਸਿੰਘ ਬਰਾਦਰੀ ਔਰ ਕੰਬੋਜ ਬਰਾਦਰੀ, ਭਾਈਚਾਰਾ ਬਿਲਕੁਲ ਕਾਇਮ ਹੈ।
ਬਿਲਕੁਲ ਜੀ, ਤੁਸੀਂ ਇੱਧਰ ਨਜ਼ਰ ਮਾਰ ਸਕਦੇ ਹੋ, ਸਾਰੇ ਹੀ ਅ, ਸਾਡੇ ਪਿੰਡ ਲਾਧੂਕਾ ਦੇ ਨਵੀਂ ਪੰਚਾਇਤ, ਪੁਰਾਣੀ ਪੰਚਾਇਤ, ਰਾਏ ਸਿੱਖਾਂ ਦੇ ਸਾਰੇ ਦੂਰੋਂ ਨੇੜੋਂ ਜਿੱਥੋਂ ਵੀ ਆਸ-ਪਾਸ ਪਿੰਡਾਂ ਦੇ ਨੇ, ਤੁਸੀਂ ਸਾਰੇ ਦੇਖ ਸਕਦੇ ਹੋ, ਪੂਰਾ ਕਾਇਮ ਹੈ ਭਾਈਚਾਰਾ, ਕਿਉਂਕਿ ਚੰਗਾ ਪ੍ਰੋਗਰਾਮ, ਸਾਂਝੇ ਕੰਮ ਤੇ ਅਸੀਂ ਇੱਕ ਮੁੱਠ ਹਾਂ। ਸਾਂਝੇ ਕੰਮ ਤੇ ਕੋਈ ਵੀ ਸਾਡੇ ਵਿੱਚ ਮਤਭੇਦ ਨਹੀਂ।
ਜੀ ਜੀ।
ਵਿਚਾਰਕ ਮਤਭੇਦ ਹੋਣਗੇ, ਪਰ ਸਾਂਝੇ ਕੰਮ ਤੇ ਅਸੀਂ ਇੱਕ ਮੁੱਠ ਹਾਂ।
ਕੋਈ ਮਤਭੇਦ ਨਹੀਂ।
ਕੋਈ ਮਤਭੇਦ
ਨਹੀਂ। ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਵਿਪਨ ਡੋਡ।
ਨਹੀਂ, ਅਸੀਂ ਮੈਚ ਨਹੀਂ ਕਰਾਉਣਾ, ਪ੍ਰਾਈਜ਼ ਆ ਜਿਹੜਾ ਉਹ ਅਸੀਂ ਬਾਬਾ ਜੀ ਦੀ ਦਰਗਾਹ ਤੇ ਰੱਖਾਂਗੇ।
ਕੁਛ ਹੋਰ? ਇਹ ਵਿਪਨ।